ਦੇਸ਼ ਪ੍ਰਦੇਸ਼ ਵਿੱਚ ਵਸਦੀਆਂ ਸਮੂਹ ਸਿੱਖ ਭਾਈਚਾਰੇ ਅਤੇ ਸਾਰੇ ਸਮਾਜ ਨੂੰ ਤੁਹਾਡੇ ਵੀਰ ਸੁਰਜੀਤ ਸਿੰਘ ਰੰਧਾਵੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਇੱਕ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਾਖੀ ਸੁਣਾਉਣ ਜਾ ਰਹੇ ਹਾਂ। ਇੱਕ ਵਾਰ ਗੁਰੂ ਸਾਹਿਬ ਜੀ ਜਦੋਂ ਉਦਾਸੀ ਤੇ ਗਏ, ਮਰਦਾਨਾ ਜੀ ਉਹਨਾਂ ਦੇ ਨਾਲ ਸਨ ਅਤੇ ਇੱਕ ਜੰਗਲ ਦੇ ਰਸਤੇ ਦੇ ਵਿੱਚੋਂ ਦੀ ਗੁਜ਼ਰ ਰਹੇ ਸਨ, ਤਾਂ ਉੱਥੋਂ ਦੇ ਲੋਕਾਂ ਨੇ ਦੱਸਿਆ ਕਿ ਗੁਰੂ ਜੀ, ਇਸ ਰਸਤੇ ਤੇ ਨਾ ਜਾਓ, ਇੱਥੇ ਇੱਕ ਚੋਰ ਰਹਿੰਦਾ ਹੈ ਜੋ ਮੁਸਾਫਰਾਂ ਨੂੰ ਰਸਤੇ ਵਿੱਚ ਲੁੱਟ ਲੈਂਦਾ ਹੈ ਅਤੇ ਜਿਹੜਾ ਨਾ ਨੁੱਕਰ ਕਰਦਾ ਉਹਦਾ ਕਤਲ ਕਰ ਦਿੰਦਾ ਹੈ। ਗੁਰੂ ਜੀ ਕਹਿੰਦੇ, ਕੋਈ ਗੱਲ ਨਹੀਂ ਭਾਈ। ਗੁਰੂ ਜੀ ਚੱਲਦੇ ਗਏ ਔਰ ਜਿੱਥੇ ਜੰਗਲ ਦੇ ਵਿੱਚ ਉਹ ਚੋਰ ਲੁਕਿਆ ਹੋਇਆ ਸੀ, ਉੱਥੇ ਜਾ ਕੇ ਗੁਰੂ ਸਾਹਿਬ ਨੇ ਭਾਈ ਮਰਦਾਨੇ ਨੂੰ ਕਿਹਾ, ਭਾਈ ਮਰਦਾਨਾ, ਬਾਣੀ ਆਈ ਆ, ਰਬਾਬ ਵਜਾਓ। ਤਾਂ ਗੁਰੂ ਸਾਹਿਬ ਨੇ ਜਦੋਂ ਬਾਣੀ ਸ਼ੁਰੂ ਕੀਤੀ ਤਾਂ ਉਹ ਚੋਰ ਉੱਥੇ ਝਾੜੀਆਂ ਦੇ ਵਿੱਚ ਲੁਕਿਆ ਬੈਠਾ ਸੀ। ਬਾਣੀ ਸੁਣ ਕੇ ਉਹਦੇ ਮਨ ਨੂੰ ਸ਼ਾਂਤੀ ਮਿਲੀ ਔਰ ਉਹ ਬਾਹਰ ਨਿਕਲ ਆਇਆ। ਉਹਨੇ ਮਰਦਾਨਾ ਜੀ ਨੂੰ ਪੁੱਛਿਆ, ਤੁਸੀਂ ਕੌਣ ਹੋ? ਤਾਂ ਮਰਦਾਨਾ ਜੀ ਨੇ ਗੁਰੂ ਵੱਲ ਜੀ ਵੱਲ ਨੂੰ ਇਸ਼ਾਰਾ ਕਰਦਿਆਂ ਹੋਇਆਂ ਕਿਹਾ ਕਿ ਮੇਰੇ ਗੁਰੂ ਜੀ ਬੈਠੇ ਆ, ਉਹਨਾਂ ਕੋਲੋਂ ਪੁੱਛ ਲਵੋ। ਜਦੋਂ ਉਹ ਗੁਰੂ ਜੀ ਵੱਲ ਗਏ ਤਾਂ ਗੁਰੂ ਜੀ ਨੇ ਹੱਥ ਦੇ ਨਾਲ ਇਸ਼ਾਰਾ ਕੀਤਾ ਔਰ ਉਹ ਭਾਈ ਚੋਰ ਬੈਠ ਗਿਆ ਉੱਥੇ। ਜਦੋਂ ਗੁਰਬਾਣੀ ਦੀ ਸਮਾਪਤੀ ਹੋਈ ਤਾਂ ਗੁਰੂ ਜੀ ਨੇ ਪੁੱਛਿਆ, ਭਾਈ ਤੂੰ ਕੌਣ ਆ? ਤਾਂ ਉਹ ਕਹਿਣ ਲੱਗਾ, ਜੀ ਮੇਰਾ ਨਾਮ ਆ ਭੂਮੀਆਂ ਚੋਰ। ਤਾਂ ਗੁਰੂ ਜੀ ਨੇ ਪੁੱਛਿਆ ਕਿ ਤੂੰ ਇਹ ਸਭ ਕਿਸ ਲਈ ਕਰਦਾ? ਉਹ ਕਹਿੰਦਾ, ਜੀ ਮੇਰੇ ਛੋਟੇ ਛੋਟੇ ਬੱਚੇ ਆ, ਘਰੇ ਖਾਣ ਵਾਲੇ ਆ, ਇਸ ਕਰਕੇ ਉਹਨਾਂ ਦੀ ਰੋਜੀ ਰੋਟੀ ਵਾਸਤੇ ਮੈਂ ਇਹ ਸਭ ਕੁਝ ਕਰਦਾ। ਤਾਂ ਗੁਰੂ ਸਾਹਿਬ ਜੀ ਨੇ ਸਮਝਾਉਣਾ ਕੀਤਾ ਕਿ ਕੀ ਜੋ ਤੂੰ ਇਹ ਕਰਮ ਕਰ ਰਿਹਾ ਹੈ, ਕੀ ਇਹ ਬੱਚੇ ਤੇਰਾ ਸਾਥ ਦੇਣਗੇ? ਇਹ ਕਰਮਾਂ ਦਾ ਭਾਗੀ ਤੂੰ ਇਕੱਲਾ ਬਣ ਰਿਹਾ, ਕੀ ਇਹ ਬੱਚੇ ਤੇਰਾ ਇਹ ਪਾਪ ਨਾਲ ਵੰਡਾਉਣਗੇ? ਤਾਂ ਉਸ ਟਾਈਮ ਭੂਮੀਆਂ ਸੋਚੀਂ ਪੈ ਗਿਆ। ਗੁਰੂ ਜੀ ਕਹਿੰਦੇ, ਜੇ ਤੂੰ ਸਾਨੂੰ ਮਿਲਿਆ ਹੈ ਤਾਂ ਸਾਡੇ ਨਾਲ ਤਿੰਨ ਵਚਨ ਕਰਕੇ ਜਾ। ਸਾਡੇ ਵੱਲੋਂ ਤੂੰ ਚੋਰੀ ਕਰੀ ਜੀਂ, ਕੁਛ ਮਰਜ਼ੀ ਕਰੀ ਜੀਂ, ਪਰ ਸਾਡੇ ਬਚਨ ਜਿਹੜੇ ਮੰਨਣੇ ਪੈਣੇ ਆ। ਤਾਂ ਭੂਮੀਆਂ ਕਹਿਣ ਲੱਗਾ, ਦੱਸੋ ਗੁਰੂ ਜੀ, ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਬਚਨਾਂ ਦੇ ਉੱਤੇ ਪੂਰਾ ਤੁਲਣ ਦੀ। ਤਾਂ ਭੂਮੀਏ ਨੇ ਗੁਰੂ ਜੀ ਤੋਂ ਬਚਨ ਪੁੱਛੇ ਤੇ ਗੁਰੂ ਜੀ ਨੇ ਕਿਹਾ, ਪਹਿਲਾ ਬਚਨ ਤੂੰ ਝੂਠ ਨਹੀਂ ਬੋਲਣਾ, ਦੂਜਾ ਬਚਨ ਕਿਸੇ ਦਾ ਲੂਣ ਖਾ ਕੇ ਹਰਾਮ ਨਹੀਂ ਕਰਨਾ, ਤੀਜਾ ਬਚਨ ਆ ਕਿਸੇ ਤੇ ਅੱਤਿਆਚਾਰ ਹੁੰਦਾ ਵੇਖ ਕੇ ਚੁੱਪ ਨਹੀਂ ਰਹਿਣਾ। ਇਹ ਬਚਨ ਸੁਣ ਕੇ ਭੂਮੀਆਂ ਕਹਿਣ ਲੱਗਿਆ ਕਿ ਗੁਰੂ ਜੀ ਠੀਕ ਆ। ਔਰ ਇਹ ਬਚਨ ਸੁਣ ਕੇ ਭੂਮੀਆਂ ਆਪਣੇ ਰਸਤੇ ਪਿਆ ਔਰ ਗੁਰੂ ਜੀ ਆਪਣੇ ਰਸਤੇ ਪੈ ਗਏ। ਔਰ ਕੋਈ ਸਮਾਂ ਪਿਆ, ਮਹੀਨਾ ਦੋ ਮਹੀਨੇ ਲੰਘ ਗਏ। ਨਹੀਂ, ਆਪਣੇ ਰਸਤੇ ਪਿਆ ਔਰ ਭੂਮੀਆਂ ਘਰ ਦੇ ਵਿੱਚ ਭੁੱਖਾ ਮਰਨ ਲੱਗਿਆ। ਔਰ ਉਸਨੇ ਸੋਚਿਆ ਕਿ ਯਾਰ, ਘਰ ਦੇ ਵਿੱਚ ਅੰਨ ਦਾ ਇੱਕ ਦਾਣਾ ਨਹੀਂ ਰਹਿ ਗਿਆ, ਕੀ ਕਰਾਂ, ਗੁਰੂ ਜੀ ਦੇ ਬਚਨ ਵੀ ਮੰਨਣੇ ਨੇ। ਫਿਰ ਉਹ ਮਨ ਵਿੱਚ ਸੋਚਣ ਲੱਗਾ ਕਿ ਆਪਾਂ ਕਿਸੇ ਗਰੀਬ ਨੂੰ ਨਹੀਂ ਲੁੱਟਦੇ, ਕਿਸੇ ਅਮੀਰ ਨੂੰ ਲੁੱਟ ਲੈਂਦੇ ਹਾਂ। ਅੱਜ ਆਪਾਂ ਰਾਜੇ ਦੇ ਖਜ਼ਾਨੇ ਤੇ ਹਮਲਾ ਕਰਦੇ ਹਾਂ। ਭੂਮੀਏ ਨੇ ਘੋੜਾ ਕੱਸਿਆ ਤੇ ਰਾਜ ਮਹਿਲਾਂ ਦੇ ਸਾਹਮਣੇ ਚਲਾ ਗਿਆ। ਸ਼ਾਮ ਦਾ ਵਕਤ ਸੀ, ਰਾਤ ਪੈਂਦੀ ਪਈ ਸੀ, ਪਹਿਰੇਦਾਰ ਫਿਰਦੇ ਸੀ। ਉਹਨਾਂ ਨੇ ਪੁੱਛਿਆ, ਭਾਈ ਤੂੰ ਕੌਣ ਆ? ਤਾਂ ਉੱਥੇ ਗੁਰੂ ਜੀ ਦਾ ਬਚਨ ਚੇਤੇ ਆ ਗਿਆ ਵੀ ਝੂਠ ਨਹੀਂ ਬੋਲਣਾ। ਉਹ ਉਹਨਾਂ ਨੂੰ ਕਹਿੰਦਾ, ਭਾਈ ਮੈਂ ਚੋਰ ਆ। ਉਹ ਸਮਝਦੇ ਵੀ ਸਾਡੇ ਨਾਲ ਮਜ਼ਾਕ ਕਰਦਾ, ਰਾਜੇ ਦਾ ਰਿਸ਼ਤੇਦਾਰ ਹੋਣਾ, ਜੇ ਅਸੀਂ ਨਾ ਲੰਘਣ ਦਿੱਤਾ ਤਾਂ ਹੋਵੇ ਨਾ ਰਾਜਾ ਸਾਡੀ ਕਲਾਸ ਨਾ ਲਾ ਦੇ ਸਵੇਰੇ। ਉਹਨਾਂ ਕਿਹਾ ਵੀ ਜਾ ਵੜਾ। ਭੂਮੀਆ ਅੰਦਰ ਗਿਆ, ਜਾ ਕੇ ਉਹਨੇ ਸਭ ਸਮਾਨ ਇਕੱਠਾ ਕੀਤਾ, ਇੱਕ ਪੰਡ ਬੰਨ੍ਹ ਲਈ। ਜਦੋਂ ਤੁਰਨ ਲੱਗਿਆ ਤਾਂ ਕੀ ਦੇਖਦਾ, ਰਾਜੇ ਦੇ ਸਿੰਘਾਸਨ ਦੇ ਲਾਗੇ ਇੱਕ ਡੱਬੀ ਪਈ ਹੋਈ ਆ। ਉਹਨੇ ਫਟਾਫਟ ਉਹਦੇ ਵਿੱਚੋਂ ਚੀਜ਼ ਕੱਢੀ ਤੇ ਆਪਣੇ ਮੂੰਹ ਵਿੱਚ ਪਾ ਲਈ। ਕੀ ਦੇਖਦਾ ਵੀ ਉਹ ਤਾਂ ਚੂਰਮ ਸੀ ਜਿਹਦੇ ਵਿੱਚ ਨੂਣ ਸੀ। ਤਾਂ ਗੁਰੂ ਜੀ ਦਾ ਬਚਨ ਚੇਤੇ ਆ ਗਿਆ ਕਿ ਨਮਕ ਹਰਾਮੀ ਨਹੀਂ ਕਰਨੀ। ਤਾਂ ਉਹ ਭੂਮੀਆਂ ਸਾਰਾ ਸਮਾਨ ਉੱਥੇ ਬੰਨ੍ਹਿਆ ਬਣਾਇਆ ਛੱਡ ਕੇ ਘੋੜਾ ਲੈ ਕੇ ਚੱਲਦਾ ਬਣਿਆ। ਦਿਨ ਚੜ੍ਹਿਆ, ਕੀ ਦੇਖਦੇ ਆ, ਰਾਜ ਮਹਿਲ ਦੇ ਵਿੱਚ ਰਾਜਾ ਉੱਠਦਾ। ਉਹਨੇ ਦੇਖਿਆ ਵੀ ਸਾਰਾ ਸਮਾਨ ਚੋਰੀ ਹੋਇਆ ਪਿਆ, ਲੇਕਿਨ ਪੰਡ ਬੰਨ੍ਹ ਕੇ ਸਾਰਾ ਕੁਝ ਚੋਰ ਉੱਥੇ ਹੀ ਛੱਡ ਗਿਆ। ਪਰ ਉਹਨੇ ਰਾਜ ਮਹਿਲ ਦੇ ਜਿਹੜੇ ਸਿਪਾਹੀ ਸੀ, ਪਹਿਰੇਦਾਰ ਸੀ, ਉਹਨਾਂ ਨੂੰ ਤਲਬ ਕੀਤਾ ਤੇ ਉਹਨਾਂ ਨੂੰ ਪੁੱਛਿਆ ਵੀ ਭਾਈ ਰਾਤ ਅੰਦਰ ਕੌਣ ਆਇਆ ਸੀ? ਉਹਨਾਂ ਨੇ ਕਿਹਾ, ਮਹਾਰਾਜ ਇੱਕ ਬੰਦਾ ਆਇਆ ਸੀ ਘੋੜੇ ਤੇ, ਉਸਨੇ ਆਪਣੇ ਆਪ ਨੂੰ ਚੋਰ ਦੱਸਿਆ, ਅਸੀਂ ਤੁਹਾਡਾ ਰਿਸ਼ਤੇਦਾਰ ਸਮਝ ਕੇ ਉਹਨੂੰ ਅੰਦਰ ਆਉਣ ਦਿੱਤਾ। ਰਾਜੇ ਨੇ ਕਿਹਾ, ਇਹਨਾਂ ਦੀ ਢੂਈ ਤੇ ਸੌ ਸੌ ਕੋੜੇ ਮਾਰੇ ਜਾਣਗੇ, ਜਿਹੜੇ ਸਿਪਾਹੀ ਖੜ੍ਹੇ ਸੀਗੇ। ਦਿਨ ਦੇ ਬਾਰਾਂ ਵਜੇ ਸ਼ਹਿਰ ਦੇ ਵਿੱਚ ਐਲਾਨ ਕਰ ਦਿੱਤਾ ਗਿਆ, ਕਿਉਂਕਿ ਲੋਕਾਂ ਦੇ ਮਨ ਅੰਦਰ ਦਹਿਸ਼ਤ ਪਾਉਣ ਵਾਸਤੇ ਪਹਿਲੇ ਰਾਜੇ ਜਿਹੜੇ ਕਰਦੇ ਸੀ ਕਿ ਜਦੋਂ ਕਿਸੇ ਨੂੰ ਸਜ਼ਾ ਦੇਣੀ ਹੁੰਦੀ ਸੀ ਉਦੋਂ ਸਾਰੇ ਸ਼ਹਿਰ ਨੂੰ ਇਕੱਤਰ ਕੀਤਾ ਜਾਂਦਾ ਸੀ ਕਿ ਲੋਕਾਂ ਦੇ ਮਨ ਅੰਦਰ ਜਿਹੜਾ ਵਾ ਰਾਜੇ ਦਾ ਭੈ ਖੌਫ ਬਣਿਆ ਰਵੇ। ਤਾਂ ਜਦੋਂ ਸ਼ਹਿਰ ਦੇ ਵਿੱਚ ਐਲਾਨ ਹੋ ਗਿਆ ਤੇ ਭੂਮੀਏ ਨੂੰ ਵੀ ਪਤਾ ਲੱਗ ਗਿਆ ਕਿ ਚੋਰੀ ਮੈਂ ਕਰਨ ਗਿਆ ਸੀ, ਮੇਰੀ ਵਜ੍ਹਾ ਦੇ ਨਾਲ ਅੱਜ ਉਹ ਬੇਕਸੂਰ ਲੋਕਾਂ ਨੂੰ ਜਿਹੜੀ ਆ ਸਜ਼ਾ ਮਿਲਦੀ ਆ, ਸੌ ਸੌ ਕੋੜਾ ਉਹਨਾਂ ਦੀ ਢੂਈ ਤੇ ਵੱਜਣਾ, ਉਹਦਾ ਮਾਰੇ ਜਾਣਗੇ। ਭੂਮੀਏ ਨੇ ਫਟਾਫਟ ਤਿਆਰੀ ਕੀਤੀ ਤੇ ਰਾਜੇ ਦੇ ਮਹਿਲਾਂ ਵਿੱਚ ਆ ਗਿਆ। ਜਦੋਂ ਉਹਨਾਂ ਦੇ ਕੋੜੇ ਮਾਰਨ ਲੱਗੇ ਤਾਂ ਭੂਮੀਏ ਨੇ ਕਿਹਾ ਕਿ ਰਾਜਾ ਜੀ, ਇਸ ਦੇ ਜ਼ਿੰਮੇਵਾਰ ਇਹ ਨਹੀਂ, ਇਹਨਾਂ ਦਾ ਜ਼ਿੰਮੇਵਾਰ ਸਾਰਾ ਮੈਂ ਆ। ਜਦੋਂ ਉਹਨੇ ਸਾਰੀ ਦਾਸਤਾਨ ਦੱਸੀ ਤਾਂ ਰਾਜਾ ਕਹਿਣ ਲੱਗਾ ਕਿ ਤੂੰ ਚੋਰੀ ਕਰਕੇ ਸਾਰਾ ਸਮਾਨ ਕਿਉਂ ਛੱਡ ਗਿਆ? ਉਹਨੇ ਕਿਹਾ, ਮੇਰੇ ਗੁਰੂ ਜੀ ਨੇ ਮੈਨੂੰ ਕਿਹਾ ਸੀ, ਤਿੰਨ ਬਚਨ ਕੀਤੇ ਸੀ ਮੇਰੇ ਨਾਲ, ਇੱਕ ਝੂਠ ਨਹੀਂ ਬੋਲਣਾ, ਇਸ ਲਈ ਮੈਂ ਇਹਨਾਂ ਨੂੰ ਝੂਠ ਨਹੀਂ ਬੋਲਿਆ, ਮੈਂ ਇਹਨਾਂ ਨੂੰ ਸੱਚ ਹੀ ਕਿਹਾ ਕਿ ਮੈਂ ਚੋਰ ਹਾਂ।
ਫਿਰ ਉਹ ਕਹਿੰਦਾ, ਸਮਾਨ ਚੋਰੀ ਕਰਕੇ ਛੱਡ ਕਿਉਂ ਗਿਆ? ਉਹ ਕਹਿੰਦਾ, ਜੀ ਗੁਰੂ ਦੇ ਬਚਨ ਸੀ ਕਿ ਨਮਕ ਖਾ ਕੇ ਨਮਕ ਹਲਾਲੀ ਨਹੀਂ ਕਰਨੀ। ਉਹ ਕਹਿੰਦਾ ਵੀ ਜਦੋਂ ਤੂੰ ਚਲਾ ਹੀ ਗਿਆ ਤਾਂ ਫਿਰ ਮੌਤ ਦੇ ਮੂੰਹ ਵਿੱਚ ਮੁੜ ਕੇ ਕਿਉਂ ਆਇਆ? ਉਹ ਕਹਿੰਦਾ, ਤੀਜਾ ਬਚਨ ਸੀ ਮੇਰੇ ਗੁਰੂ ਦਾ ਕਿ ਕਿਸੇ ਤੇ ਜ਼ੁਲਮ ਹੁੰਦਾ ਵੇਖ ਕੇ ਨਹੀਂ ਜਰਨਾ, ਤਾਂ ਮੈਂ ਜੋ ਪਾਪ ਮੈਂ ਕੀਤਾ ਉਹਦੀ ਸਜ਼ਾ ਇਹ ਕਿਉਂ ਭੋਗਣ? ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜਦੋਂ ਇਹ ਗੱਲਾਂ ਸਾਰੀਆਂ ਰਾਜੇ ਨੇ ਸੁਣੀਆਂ ਔਰ ਉਹਨੇ ਦੇਖਿਆ ਕਿ ਇੱਕ ਇੰਨਾ ਸੱਚਾ ਤੇ ਸੁੱਚਾ ਇਨਸਾਨ ਜਿਹੜਾ ਚੋਰੀ ਕਰਨ ਆਇਆ, ਸਾਰਾ ਕੁਝ ਛੱਡ ਗਿਆ ਔਰ ਆਪਣੇ ਆਪ ਇਹਨਾਂ ਦੀ ਜਾਨ ਬਚਾਉਣ ਵਾਸਤੇ ਆਇਆ, ਰਾਜਾ ਉਹਦੀਆਂ ਗੱਲਾਂ ਦਾ ਕਾਇਲ ਹੋ ਗਿਆ ਔਰ ਉਹਨੂੰ ਪੁੱਛਣ ਲੱਗਾ ਕਿ ਕਿਹੜਾ ਤੇਰਾ ਗੁਰੂ ਆ, ਮੈਨੂੰ ਵੀ ਉਹਦੇ ਦਰਸ਼ਨ ਕਰਾ, ਮੇਰਾ ਵੀ ਜੀਵਨ ਸਫਲਾ ਹੋ ਜਾਵੇ। ਤਾਂ ਉਹਨਾਂ ਨੇ ਦੱਸਿਆ ਕਿ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ, ਜਿਹੜੇ ਉਦਾਸੀਆਂ ਤੇ ਚੱਕਰ ਲਾ ਰਹੇ ਨੇ ਦੁਨੀਆ ਦਾ। ਤਾਂ ਗੁਰੂ ਸਾਹਿਬ ਜੀ ਨੇ ਹਰ ਸ਼ਹਿਰ ਸ਼ਹਿਰ, ਹਰ ਦੇਸ਼ ਜਾ ਕੇ ਲੋਕਾਂ ਨੂੰ ਸੱਚ ਦਾ ਉਪਦੇਸ਼ ਦਿੱਤਾ ਔਰ ਭੂਮੀਏ ਚੋਰ ਨੂੰ ਵੀ, ਜਿਹੜਾ ਲੋਕਾਂ ਦੇ ਕਤਲ ਗਾਰਤ ਕਰਦਾ ਸੀ, ਉਹਨੂੰ ਵੀ ਮੋਮ ਬਣਾਤਾ। ਗੁਰੂ ਸਾਹਿਬ ਨੇ ਪੱਥਰਾਂ ਨੂੰ ਵੀ ਮੋਮ ਬਣਾਇਆ ਔਰ ਵੱਡੇ ਵੱਡੇ ਗੁਨਾਹਗਾਰਾਂ ਨੂੰ, ਕੌਡੇ ਰਾਖਸ਼ ਵਰਗਿਆਂ ਨੂੰ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਮਾਫ ਕਰਤਾ। ਅੱਜ ਅਸੀਂ ਪਤਾ ਨਹੀਂ ਕਿਸ ਗੱਲ ਬਦਲੇ ਆਪਣਿਆਂ ਦੇ ਗਲੇ ਲਾਹ ਰਹੇ ਹਾਂ, ਖੂਨ ਸਫੇਦ ਹੋ ਗਏ ਨੇ, ਕੋਈ ਕਿਸੇ ਦੀ ਗੱਲ ਸੁਣ ਕੇ ਰਾਜੀ ਨਹੀਂ। ਮੈਂ ਸੋਚਦਾ ਜਿਹਦਾ ਪਰਿਵਾਰ, ਬੱਚੇ, ਘਰ ਵਾਲੀ ਸਭ ਆਗਿਆਕਾਰੀ ਆ, ਉਹਦਾ ਇੱਥੇ ਹੀ ਸਵਰਗ ਆ, ਉਹਨੂੰ ਕਿਤੇ ਜਾਣ ਦੀ ਲੋੜ ਨਹੀਂ, ਸਵਰਗਾਂ ਦੀ ਤਲਾਸ਼ ਕਰਨ ਦੀ ਲੋੜ ਨਹੀਂ। ਜੇ ਵੀਡੀਓ ਚੰਗੀ ਲੱਗੀ ਤੁਹਾਨੂੰ ਗੁਰੂ ਸਾਹਿਬ ਦੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਔਰ ਵੀਡੀਓ ਸਾਰੀ ਸੁਣ ਕੇ ਫਿਰ ਸ਼ੇਅਰ ਕਰਿਓ, ਤੁਹਾਨੂੰ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ। ਗਲਤੀ ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।